ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ Sukhlattia channel ਦੇ ਨਾਲ। 7 ਅਕਤੂਬਰ 2025 ਆਪਾਂ ਤੁਹਾਨੂੰ ਸਵੇਰੇ 6 ਵਜੇ ਰਿਪੋਰਟ ਦਿਆਂਗੇ ਪੌਂਗ ਡੈਮ ਦੇ ਵਿੱਚ ਕਿੰਨਾ ਪਾਣੀ ਇਨਫਲੋ ਕਰ ਰਿਹਾ, ਕਿੰਨਾ ਆਊਟਫਲੋ ਕੀਤਾ ਜਾ ਰਿਹਾ, ਭਾਖੜਾ ਡੈਮ ਦੇ ਵਿੱਚ ਕਿੰਨਾ ਪਾਣੀ ਇਨਫਲੋ ਕਰ ਰਿਹਾ, ਕਿੰਨਾ ਆਊਟਫਲੋ ਕੀਤਾ ਜਾ ਰਿਹਾ, Harike ਵਰਕਸ ਤੇ ਕਿੰਨਾ ਪਾਣੀ ਪਹੁੰਚ ਰਿਹਾ, ਕਿੰਨਾ ਅਗਲੇ ਪਾਸੇ ਛੱਡਿਆ ਜਾ ਰਿਹਾ। ਸੋ ਮੈਂ ਤੁਹਾਨੂੰ ਸਟਾਰਟਿੰਗ ਦੇ ਵਿੱਚ ਹੀ ਦੱਸਦਾ ਕਿ Harike ਵਰਕਸ ਤੇ ਜਿਹੜਾ ਪਾਣੀ 1 ਲੱਖ ਨੂੰ ਪਾਰ ਕਰ ਚੁੱਕਾ ਹੈ ਤੇ ਅਗਲੇ ਪਾਸੇ ਵੀ ਪਾਣੀ ਜਿਹੜਾ ਵੱਡੇ ਪੱਧਰ ਤੇ ਛੱਡਿਆ ਜਾ ਰਿਹਾ। ਕਮੈਂਟਾਂ ਵਿੱਚ ਤੁਸੀਂ ਜ਼ਰੂਰ ਦੱਸੋ ਕਿੱਥੇ ਕਿੱਥੇ ਪਾਣੀ ਦੀ ਸਥਿਤੀ ਕੀ ਕੀ ਚੱਲ ਰਹੀ ਆ, ਕਿੱਥੋਂ ਕਿੱਥੋਂ ਤੁਸੀਂ ਆਪਣੀ ਵੀਡੀਓ ਦੇਖ ਰਹੇ ਹੋ, ਸਤਲੁਜ ਦਰਿਆ ਦੇ ਕੰਢੇ ਦੇਖ ਰਹੇ ਹੋ, ਬਿਆਸ ਦਰਿਆ ਦੇ ਕੰਢੇ ਦੇਖ ਰਹੇ ਹੋ ਜਾਂ Harike ਵਰਕਸ ਤੋਂ ਅਗਲੇ ਦੋਨਾਂ ਪਾਸੋਂ ਕਿਹੜੇ ਪਾਸੋਂ ਤੁਸੀਂ ਵੀਡੀਓ ਦੇਖ ਰਹੇ ਹੋ। ਬਿਆਸ ਦਰਿਆ ਦੇ ਕੰਢੇ ਪਾਣੀ ਦਾ ਕੀ ਮਾਹੌਲ ਚੱਲ ਰਿਹਾ, ਵੱਧ ਰਿਹਾ ਜਾਂ ਘਟ ਰਿਹਾ, ਸਤਲੁਜ ਦਰਿਆ ਦੇ ਕੰਢੇ ਪਾਣੀ ਦਾ ਕੀ ਮਾਹੌਲ ਚੱਲ ਰਿਹਾ, ਵੱਧ ਰਿਹਾ ਜਾਂ ਘਟ ਰਿਹਾ, ਕਮੈਂਟਾਂ ਵਿੱਚ ਤੁਸੀਂ ਜ਼ਰੂਰ ਦੱਸੋ ਤਾਂ ਜੋ ਹੋਰ ਜਿਹੜੇ ਭੈਣ ਭਰਾ ਨੇ ਉਹ ਕਮੈਂਟ ਦੇਖ ਕੇ ਅੰਦਾਜ਼ਾ ਲਗਾ ਸਕਣ ਕਿ ਕਿਹੜੇ ਇਲਾਕੇ ਦੇ ਵਿੱਚ ਪਾਣੀ ਦੀ ਸਥਿਤੀ ਕੀ ਚੱਲ ਰਹੀ ਹੈ ਤੇ ਆਉਣ ਵਾਲੇ ਇਲਾਕੇ ਦੇ ਉਹਨਾਂ ਦੇ ਵਿੱਚ ਪਾਣੀ ਦੀ ਸਥਿਤੀ ਕੀ ਚੱਲੇਗੀ। ਲਗਾਤਾਰ ਮੌਸਮ ਵਿਭਾਗ ਵੱਲੋਂ ਜਿਹੜੀਆਂ ਜਾਣਕਾਰੀਆਂ ਦਿੱਤੀਆਂ ਜਾ ਰਹੀਆਂ ਸਨ ਕਿ 6-7 ਅਕਤੂਬਰ ਨੂੰ ਪੰਜਾਬ ਦੇ ਵਿੱਚ ਭਾਰੀ ਮੀਂਹ ਤੇ ਗੜੇਮਾਰੀ ਜਿਹੜੀ ਹੋਣ ਦੀ ਸੰਭਾਵਨਾ, ਲਗਾਤਾਰ ਲੋਕਾਂ ਨੂੰ ਹਦਾਇਤਾਂ ਕੀਤੀਆਂ ਜਾ ਰਹੀਆਂ ਨੇ, ਸੁਚੇਤ ਕੀਤਾ ਜਾ ਰਿਹਾ। ਸੋ ਆਪਾਂ ਨੂੰ ਸਰਕਾਰੀ ਹਦਾਇਤਾਂ ਦੀ ਪਾਲਣਾ ਕਰਨੀ ਚਾਹੀਦੀ ਹੈ। ਬਾਕੀ ਪਲ ਪਲ ਦੀ ਰਿਪੋਰਟ ਦੇਖਣ ਲਈ ਜਿਹੜੇ ਭੈਣ ਭਰਾ ਨਵੇਂ ਜੁੜੇ ਹਨ, ਆਪਣਾ YouTube channel Sukhlattia follow subscribe ਜ਼ਰੂਰ ਕਰ ਲਓ। ਅੱਗੇ ਵੀ ਆਪਾਂ ਤੁਹਾਨੂੰ ਕਈ ਸਾਲਾਂ ਤੋਂ ਜਿਹੜੀ ਜਾਣਕਾਰੀ ਪ੍ਰੋਵਾਈਡ ਕਰਵਾ ਰਹੇ ਹਾਂ, ਆਉਣ ਵਾਲੇ ਸਮੇਂ ਦੇ ਵਿੱਚ ਵੀ ਜੇਕਰ ਲੋੜ ਪੈਂਦੀ ਤਾਂ ਜਾਣਕਾਰੀ ਆਪਾਂ ਤੁਹਾਨੂੰ ਲਗਾਤਾਰ ਜਿਹੜੀ ਪ੍ਰੋਵਾਈਡ ਕਰਵਾਉਂਦੇ ਰਵਾਂਗੇ। ਸੋ ਵੀਡੀਓ ਜ਼ਰੂਰ ਸ਼ੇਅਰ ਕਰਿਓ ਤਾਂ ਜਿਹੜੀ ਸਹੀ ਜਾਣਕਾਰੀ ਆ ਹਰ ਘਰ ਹਰ ਫੋਨ ਤੱਕ ਪਹੁੰਚ ਸਕੇ। ਜੇਕਰ ਆਪਾਂ 7 ਅਕਤੂਬਰ 2025 ਸਵੇਰੇ 6 ਵਜੇ ਦੀ ਰਿਪੋਰਟ ਦੇਖੀਏ ਪੌਂਗ ਡੈਮ ਦੀ, ਤਾਂ ਪੌਂਗ ਡੈਮ ਦਾ ਪੂਰਾ ਪਾਣੀ ਰੱਖਣ ਦੀ ਸ਼ਮਤਾ ਜਿਹੜੀ 1400 ਫੁੱਟ ਆ। ਜੇਕਰ ਸਵੇਰੇ 6 ਵਜੇ ਦੇਖੀਏ ਐਵਰੇਜ ਡਾਟਾ ਦੇ ਵਿੱਚ ਤਾਂ ਅਰੈਸਟ ਲੈਵਲ ਜਿਹੜਾ 1384.67 ਫੁੱਟ ਤੇ ਚੱਲ ਰਿਹਾ। ਜੇਕਰ ਐਵਰੇਜ ਡਾਟਾ ਦੇ ਵਿੱਚ ਇਨਫਲੋ ਦੀ ਗੱਲ ਕਰੀਏ ਤਾਂ 14,294 ਕਿਊਸਿਕ ਪਾਣੀ ਇਨਫਲੋ ਹੋ ਰਿਹਾ। ਜੇਕਰ ਐਵਰੇਜ ਡਾਟਾ ਦੇ ਵਿੱਚ ਆਊਟਫਲੋ ਦੀ ਗੱਲ ਕਰੀਏ ਤਾਂ 49,740 ਕਿਊਸਿਕ ਜਿਹੜਾ ਪਾਣੀ ਆ ਉਹ ਆਊਟਫਲੋ ਕੀਤਾ ਜਾ ਰਿਹਾ ਐਵਰੇਜ ਡਾਟਾ ਦੇ ਵਿੱਚ ਪੌਂਗ ਡੈਮ ਦੇ। ਜੇਕਰ ਪੌਂਗ ਡੈਮ ਦੇ ਐਕਚੁਅਲ ਡਾਟੇ ਦੀ ਗੱਲ ਕਰੀਏ ਤਾਂ 14,565 ਕਿਊਸਿਕ ਪਾਣੀ ਜਿਹੜਾ ਇਨਫਲੋ ਹੋ ਰਿਹਾ। ਆਊਟਫਲੋ ਦੀ ਗੱਲ ਕਰੀਏ ਤਾਂ 50,011 ਕਿਊਸਿਕ ਜਿਹੜਾ ਪਾਣੀ ਆ ਉਹ ਆਊਟਫਲੋ ਕੀਤਾ ਜਾ ਰਿਹਾ ਪੌਂਗ ਡੈਮ ਦੇ ਐਕਚੁਅਲ ਡਾਟੇ ਦੇ ਵਿੱਚੋਂ। ਸੋ ਹੁਣ ਤੁਸੀਂ ਇਹ ਜ਼ਰੂਰ ਦੱਸੀ ਚੱਲੋ ਤੁਹਾਡੇ ਏਰੀਏ ਵਿੱਚ ਪਾਣੀ ਦੀ ਸਥਿਤੀ ਕੀ ਚੱਲ ਰਹੀ ਹੈ, ਕਿਉਂਕਿ ਕਈਆਂ ਜ਼ਮੀਨਾਂ ਦੇ ਵਿੱਚ, ਕਈ ਘਰਾਂ ਦੇ ਵਿੱਚ ਰਾਤ ਦਾ ਪਾਣੀ ਫੇਰ ਜਿਹੜਾ ਇੱਕ ਵਾਰ ਫੈਲ ਚੁੱਕਾ ਹੋਊਗਾ। ਲੋਕਾਂ ਨੂੰ ਕਾਫੀ ਜਿਹੜੀਆਂ ਮੁਸ਼ਕਲਾਂ ਇੱਕ ਵਾਰ ਫੇਰ ਆ ਗਈਆਂ ਹੋਣਗੀਆਂ, ਕਿਉਂਕਿ ਹੜ੍ਹਾਂ ਵਰਗੇ ਹਾਲਾਤ ਦੁਬਾਰਾ ਤੋਂ ਫੇਰ ਜਿਹੜੇ ਰਾਤ ਦੇ ਬਣ ਗਏ ਹੋਣਗੇ। ਜੇਕਰ ਆਪਾਂ ਭਾਖੜਾ ਡੈਮ ਦੀ ਗੱਲ ਕਰੀਏ ਤਾਂ ਟੋਟਲ ਪਾਣੀ ਰੱਖਣ ਦੀ ਸਮਤਾ ਜਿਹੜੀ 1680 ਫੁੱਟ ਆ, ਜਿਹੜਾ ਕਿ ਅੱਜ 7 ਅਕਤੂਬਰ 2025 ਸਵੇਰੇ 6 ਵਜੇ ਜਿਹੜਾ 1670.10 ਫੁੱਟ ਤੇ ਚੱਲ ਰਿਹਾ। ਜੇਕਰ ਇਸ ਦੇ ਵਿੱਚ ਪਾਣੀ ਇਨਫਲੋ ਦੀ ਗੱਲ ਕਰੀਏ ਤਾਂ 20,020 ਕਿਊਸਿਕ ਜਿਹੜਾ ਪਾਣੀ ਆ ਭਾਖੜਾ ਡੈਮ ਦੇ ਵਿੱਚ ਇਨਫਲੋ ਕਰ ਰਿਹਾ। ਜੇਕਰ ਆਊਟਫਲੋ ਦੀ ਗੱਲ ਕਰੀਏ ਤਾਂ 31,107 ਕਿਊਸਿਕ ਜਿਹੜਾ ਪਾਣੀ ਆਊਟਫਲੋ ਕੀਤਾ ਜਾ ਰਿਹਾ ਭਾਖੜਾ ਡੈਮ ਤੋਂ ਨੰਗਲ ਡੈਮ ਦੇ ਵਿੱਚ। ਨੰਗਲ ਡੈਮ ਤੋਂ ਜਿਹੜਾ ਪਾਣੀ ਆ ਦੋ ਨਹਿਰਾਂ ਦੇ ਵਿੱਚ ਜਾਵੇਗਾ, ਨਹਿਰਾਂ ਤੋਂ ਅਗਲੇ ਪਾਸੇ ਪਾਣੀ ਸਤਲੁਜ ਦਰਿਆ ਦੇ ਵਿੱਚ ਕੁਛ ਛੱਡਿਆ ਜਾਊਗਾ।
ਉਸ ਤੋਂ ਰਾਸਤੇ ਦੇ ਵਿੱਚ ਜੇਕਰ ਕਿਤੇ ਕਿਸੇ ਨਦੀ ਦਾ ਪਾਣੀ ਸਤਲੁਜ ਦਰਿਆ ਦੇ ਵਿੱਚ ਪੈਂਦਾ ਤਾਂ Harike ਹੈੱਡਵਰਕਸ ਤੇ ਪਾਣੀ ਦੀ ਮਾਤਰਾ ਇਹ ਜਿਹੜਾ ਵੱਧ ਕੇ ਆਵੇਗਾ। ਜੇਕਰ Harike ਦੀ ਅਪਡੇਟ ਆਪਾਂ ਸਵੇਰੇ 6 ਵਜੇ ਦੇਖੀਏ, 7 ਅਕਤੂਬਰ 2025, ਤਾਂ ਜਿਹੜਾ ਪੌਂਡ ਲੈਵਲ ਆ 687.15 ਫੁੱਟ ਤੇ ਚੱਲ ਰਿਹਾ। ਜੇਕਰ ਇਸ ਦੇ ਵਿੱਚ ਪਾਣੀ ਅਪਸਟ੍ਰੀਮ ਦੀ ਗੱਲ ਕਰੀਏ ਤਾਂ 1,11,108 ਕਿਊਸਿਕ ਜਿਹੜਾ ਪਾਣੀ ਆ Harike ਹੈੱਡਵਰਕਸ ਤੇ ਪਹੁੰਚ ਰਿਹਾ। ਸਤਲੁਜ ਦਾ ਤੇ ਬਿਆਸ ਦਾ ਪਾਣੀ ਜਿਹੜਾ ਮਿਲਾ ਕੇ ਤੁਸੀਂ ਦੇਖ ਲਓ ਕਿ ਰਾਤ ਦੇ ਮੁਕਾਬਲੇ, ਕੱਲ੍ਹ ਦੇ ਮੁਕਾਬਲੇ ਜਿਹੜਾ ਪਾਣੀ ਆ ਬਹੁਤ ਵੱਡੇ ਪੱਧਰ ਤੇ ਪਹੁੰਚ ਰਿਹਾ। ਕੱਲ੍ਹ ਜਿਹੜਾ ਸਵੇਰੇ ਪਾਣੀ ਸੀ ਲਗਭਗ 42,000 ਕਿਊਸਿਕ ਕੁਛ ਜਿਹੜਾ ਸਮਥਿੰਗ ਪਹੁੰਚ ਰਿਹਾ ਸੀ, ਜਿਹੜਾ ਕਿ ਅੱਜ 1,11,108 ਕਿਊਸਿਕ ਪਾਣੀ ਜਿਹੜਾ ਪਹੁੰਚ ਰਿਹਾ। ਜੇਕਰ ਡਾਊਨਸਟ੍ਰੀਮ ਦੀ ਗੱਲ ਕਰੀਏ ਤਾਂ 91,397 ਕਿਊਸਿਕ ਜਿਹੜਾ ਪਾਣੀ ਆ Harike ਹੈੱਡਵਰਕਸ ਤੋਂ ਫਿਰੋਜ਼ਪੁਰ ਵਾਲੇ ਪਾਸੇ ਨੂੰ ਡਾਊਨਸਟ੍ਰੀਮ ਕੀਤਾ ਜਾ ਰਿਹਾ, ਜਿਹੜਾ ਕਿ Harike ਤੋਂ ਲੈ ਕੇ ਫਿਰੋਜ਼ਪੁਰ ਤੱਕ ਜਿਹੜੇ ਕਈ ਇਲਾਕੇ ਨੁਕਸਾਨ ਕਰਦਾ ਆ, ਹੁਸੈਨੀਵਾਲਾ ਬਾਰਡਰ ਤੇ ਪਹੁੰਚੇਗਾ। ਉਸ ਤੋਂ ਬਾਅਦ ਇਹ ਪਾਣੀ ਜਿਹੜਾ ਫਾਜ਼ਿਲਕਾ ਏਰੀਆ ਦੇ ਵਿੱਚ ਐਂਟਰ ਹੋਵੇਗਾ, ਉੱਥੇ ਕਾਫੀ ਜ਼ਮੀਨਾਂ ਨੂੰ ਜਿਹੜਾ ਨੁਕਸਾਨ ਕਰਦਾ, ਜਿਹੜਾ ਵਾਪਸ ਜਿਹੜਾ ਫੇਰ ਇੱਕ ਵਾਰ ਜਿਹੜਾ ਪਾਕਿਸਤਾਨ ਨੂੰ ਪਾਣੀ ਇਹ ਚਲੇ ਜਾਵੇਗਾ। ਜੇਕਰ ਆਪਾਂ ਫਿਰੋਜ਼ਪੁਰ ਫੀਡਰ ਦੀ ਗੱਲ ਕਰੀਏ ਤਾਂ 6820 ਕਿਊਸਿਕ ਪਾਣੀ ਜਿਹੜਾ ਫਿਰੋਜ਼ਪੁਰ ਫੀਡਰ ਨਹਿਰ ਨੂੰ ਜਿਹੜਾ ਛੱਡਿਆ ਜਾ ਰਿਹਾ। ਜੇਕਰ ਰਾਜਸਥਾਨ ਫੀਡਰ ਦੀ ਗੱਲ ਕਰੀਏ ਤਾਂ 12,791 ਕਿਊਸਿਕ ਜਿਹੜਾ ਪਾਣੀ ਆ ਉਹ ਰਾਜਸਥਾਨ ਫੀਡਰ ਨੂੰ ਛੱਡਿਆ ਜਾ ਰਿਹਾ। ਸੋ ਇਹ ਸੀ ਅੱਜ ਦੀ ਖਾਸ ਰਿਪੋਰਟ ਪੌਂਗ ਡੈਮ ਦੀ, ਭਾਖੜਾ ਡੈਮ ਦੀ, Harike ਹੈੱਡਵਰਕਸ ਦੀ। ਸੋ ਆਪਾਂ ਨੂੰ ਸੁਚੇਤ ਰਹਿਣ ਦੀ ਲੋੜ ਆ, ਸਰਕਾਰੀ ਹਦਾਇਤਾਂ ਦੀ ਪਾਲਣਾ ਕਰਨ ਦੀ ਲੋੜ ਆ। ਇੱਕ ਵਾਰ ਫੇਰ ਜਿਹੜੇ ਹੜ੍ਹਾਂ ਵਰਗੇ ਜਿਹੜੇ ਹਾਲਾਤ ਨੇ, ਹੜ੍ਹ ਕਹਿ ਲਓ ਕਿ ਇੱਕ ਵਾਰ ਫੇਰ ਤੋਂ ਜਿਹੜੇ ਇਲਾਕੇ ਦੇ ਵਿੱਚ ਦਸਤਕ ਦੇ ਚੁੱਕੇ ਨੇ। ਬਿਆਸ ਦਰਿਆ ਦੇ ਕੰਢੇ ਵੀ ਇੱਕ ਵਾਰੀ ਪਾਣੀ ਜਿਹੜਾ ਫੇਰ ਦਰਿਆਵਾਂ ਤੋਂ ਬਾਹਰ ਆ ਗਿਆ ਹੋਵੇਗਾ। ਜੇਕਰ ਸਤਲੁਜ ਦੀ ਗੱਲ ਕਰੀਏ ਤਾਂ ਸਤਲੁਜ ਦਾ ਪਾਣੀ ਵੀ ਜਿਹੜਾ ਨੀਵਿਆਂ ਇਲਾਕਿਆਂ ਦੇ ਵਿੱਚ ਇੱਕ ਵਾਰ ਫੇਰ ਤੋਂ ਜਿਹੜਾ ਫੈਲ ਚੁੱਕਾ ਹੋਵੇਗਾ। ਜੇਕਰ ਆਪਾਂ Harike ਤੋਂ ਅਗਲੇ ਪਾਸੇ ਗੱਲ ਕਰੀਏ ਤਾਂ ਕਾਫੀ ਵੀਰ ਕਾਲ ਵੀ ਕਰ ਰਹੇ ਸੀ, ਮੈਸੇਜ ਵੀ ਕਰ ਰਹੇ ਸੀ ਕਿ ਜ਼ਮੀਨਾਂ ਦੇ ਵਿੱਚ ਪਾਣੀ ਇੱਕ ਵਾਰ ਫੇਰ ਜਿਹੜਾ ਫੈਲਣਾ ਸ਼ੁਰੂ ਹੋ ਚੁੱਕਾ ਹੈ। ਜੇਕਰ ਅਗਲੇ ਫਾਜ਼ਿਲਕਾ ਏਰੀਏ ਦੀ ਗੱਲ ਕਰੀਏ ਤਾਂ ਅੱਜ ਜਿਹੜਾ ਪਾਣੀ ਇਹ ਫਾਜ਼ਿਲਕਾ ਏਰੀਏ ਦੇ ਰਾਤ ਜਿਹੜਾ ਨੀਵੇਂ ਇਲਾਕਿਆਂ ਦੇ ਵਿੱਚ ਇਹ ਪਾਣੀ ਜਿਹੜਾ ਪਹੁੰਚ ਗਿਆ ਹੋਵੇਗਾ। ਸੋ ਆਪਾਂ ਨੂੰ ਸੁਚੇਤ ਰਹਿਣ ਦੀ ਲੋੜ ਆ। ਲਗਾਤਾਰ ਮੌਸਮ ਵਿਭਾਗ ਵੱਲੋਂ ਵੀ ਜਿਹੜੀਆਂ ਹਦਾਇਤਾਂ ਜਾਰੀ ਕੀਤੀਆਂ ਜਾ ਰਹੀਆਂ ਨੇ। ਸੋ ਅੱਗੇ ਹੀ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਸੀ, ਪਾਣੀ ਦੁਬਾਰਾ ਆਉਣ ਕਰਕੇ ਜਿਹੜਾ ਇੱਕ ਆਸ ਜਾਗੀ ਸੀ ਕਣਕ ਬੀਜਣ ਦੀ, ਪਰ ਜਿਹੜੀਆਂ ਜ਼ਮੀਨਾਂ ਸੁੱਕੀਆਂ ਸੀ ਕੁਛ ਤੇ ਉਹਨਾਂ ਵਿੱਚ ਪਾਣੀ ਜਿਹੜਾ ਫੇਰ ਫਿਰ ਗਿਆ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿੱਦਾਂ ਜਿੱਦਾਂ ਮੌਸਮ ਚੇਂਜ ਹੋਵੇਗਾ, ਮਤਲਬ ਕਿ ਧੁੰਦ ਦਾ ਮੌਸਮ ਆ ਜਾਏਗਾ, ਧੁੱਪ ਘੱਟ ਪਵੇਗੀ ਤੇ ਜ਼ਮੀਨਾਂ ਜਿਹੜੀਆਂ ਨਾ ਮਾਤਰ ਜਿਹੜੀਆਂ ਸੁੱਕਣਗੀਆਂ, ਜਿਸ ਕਰਕੇ ਜਿਹੜਾ ਕਣਕ ਦਾ ਨਾ ਬੀਜਣ ਦਾ ਜਿਹੜਾ ਕੋਈ ਪਹਿਲੂ ਜਿਹੜਾ ਸਾਹਮਣੇ ਨਜ਼ਰ ਨਹੀਂ ਆਉਂਦਾ। ਸੋ ਆਪਾਂ ਨੂੰ ਸੁਚੇਤ ਰਹਿਣ ਦੀ ਲੋੜ ਆ, ਸਰਕਾਰੀ ਹਦਾਇਤਾਂ ਦੀ ਪਾਲਣਾ ਜ਼ਰੂਰ ਕਰੋ, ਅਰਦਾਸ ਬੇਨਤੀ ਕਰੋ ਵਾਹਿਗੁਰੂ ਜੀ ਅੱਗੇ ਕਿ ਇਹ ਜਿਹੜਾ ਇੰਨਾ ਮਾੜਾ ਸੰਕਟ ਪੰਜਾਬ ਦੇ ਉੱਪਰ ਚੱਲ ਰਿਹਾ, ਇਹ ਜਲਦੀ ਜਿਹੜਾ ਖਤਮ ਹੋਵੇ, ਕਿਉਂਕਿ ਦੂਹਰੀ ਵਾਰ ਜਿਹੜਾ ਹੜ੍ਹ ਆਉਣਾ, ਇਹ ਬਹੁਤ ਵੱਡਾ ਜਿਹੜਾ ਹੜ੍ਹਾਂ ਦਾ ਇੱਕ ਸੰਕੇਤ ਆ, ਲੋਕਾਂ ਨੂੰ ਬਹੁਤ ਵੱਡੀ ਮੁਸ਼ਕਲ ਦੇ ਵਿੱਚ ਪਾ ਰਿਹਾ, ਕਿਉਂਕਿ ਲੋਕ ਤਾਂ ਪਹਿਲਾਂ ਹੀ ਹੜ੍ਹ ਪੀੜਤ ਪਰਿਵਾਰ ਇੰਨੇ ਵੱਡੇ ਨੁਕਸਾਨ ਕਰਵਾ ਕੇ ਚੁੱਪ ਵਿਚਾਰੇ ਬੈਠੇ ਹੋਏ ਸਨ। ਚਲੋ ਕਣਕ ਦੀ ਜਿਹੜੀ ਆਸ ਲਗਾਈ ਬੈਠੇ ਸਨ, ਪਰ ਹੁਣ ਜਿਹੜਾ ਇਹ ਕਣਕ ਦੀਆਂ ਆਸਾਂ ਤੇ ਵੀ ਜਿਹੜਾ ਪਾਣੀ ਉਹ ਫਿਰ ਰਿਹਾ। ਸੋ ਆਪਾਂ ਅਰਦਾਸ ਬੇਨਤੀ ਕਰ ਸਕਦੇ ਹਾਂ, ਵਾਹਿਗੁਰੂ ਜੀ ਜ਼ਰੂਰ ਕਮੈਂਟਾਂ ਵਿੱਚ ਲਿਖੋ, ਅਰਦਾਸ ਬੇਨਤੀ ਜ਼ਰੂਰ ਕਰੋ, Sukh Lattia subscribe ਜ਼ਰੂਰ ਕਰ ਲਓ। ਪਲ ਪਲ ਦੀ ਰਿਪੋਰਟ ਆਪਾਂ ਤੁਹਾਨੂੰ ਪ੍ਰੋਵਾਈਡ ਕਰਵਾਉਂਦੇ ਰਵਾਂਗੇ। ਸੋ ਵੀਡੀਓ ਜਰੂਰ ਸ਼ੇਅਰ ਕਰਿਓ, ਹਰ ਘਰ ਹਰ ਫੋਨ ਤੱਕ ਪਹੁੰਚਾਇਓ ਤਾਂ ਜਿਹੜੀ ਸਹੀ ਜਾਣਕਾਰੀ ਆ ਸਾਰਿਆਂ ਦੇ ਫੋਨਾਂ ਤੱਕ ਪਹੁੰਚ ਸਕੇ। ਸੋ ਬਹੁਤ ਬਹੁਤ ਧੰਨਵਾਦ ਜੀ।